ਲੁਧਿਆਣਾ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤੇ ਇੱਕ ਬੱਸ ਰੁਕੀ, ਉਹਦੇ ਵਿੱਚ ਸਵਾਰੀਆਂ ਉਤਰੀਆਂ ਤੇ ਦੋ ਲੜਕੀਆਂ ਤੇ ਜੋ ਪੁਲਿਸ ਪਾਰਟੀ ਨੂੰ ਦੇਖ ਕੇ ਥੋੜ੍ਹੇ ਜਿਹੇ ਤੇਜ਼ ਤੇਜ਼ ਚੱਲ ਪਈਆਂ ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋਈ। ਪੁਲਿਸ ਪਾਰਟੀ ਦੀ ਗਵਾਹੀ ਐਸਆਈ ਨਤੀਸ਼ ਚੌਧਰੀ ਕਰ ਰਹੇ ਸੀ ਤਾਂ ਉਹਨਾਂ ਲੜਕੀਆਂ ਨੂੰ ਰੋਕ ਕੇ ਨਾਂ ਪਤਾ ਪੁੱਛਿਆ। ਸਾਡੇ ਮਹਿਲਾ ਕਰਮਚਾਰੀ ਵੀ ਨਾਕੇ ਦੌਰਾਨ ਸ਼ਾਮਲ ਸੀ ਤਾਂ ਉਹਨਾਂ ਨੇ ਇੱਕ ਨੇ ਨਾਮ ਦੱਸਿਆ ਆਪਣਾ ਇਕਬਾਲ ਕੌਰ ਉਰਫ ਅਨੂ, ਜੋ ਹਾਕਮ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦੀ ਰਹਿਣ ਵਾਲੀ। ਦੂਸਰੀ ਲੜਕੀ ਨੇ ਨਾਮ ਦੱਸਿਆ ਆਪਣਾ ਅਮਨਪ੍ਰੀਤ, ਸੇਖਾ ਰੋਡ ਬਰਨਾਲੇ ਦੀ ਰਹਿਣ ਵਾਲੀ ਸੀ। ਇਹਨਾਂ ਕੋਲੋਂ 60 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਕਿੰਨੀ ਕੁ ਉਮਰ ਦੀਆਂ ਨੇ ਦੋਨੇ?
ਉਸ ਜਿਹੜੀ ਇੱਕ ਲੜਕੀ ਦੀ 25-26 ਸਾਲ ਦੀ ਉਮਰ ਹੋਊਗੀ ਜੀ, ਦੂਸਰੀ ਦੀ 27-28 ਸਾਲ ਦੀ ਹੋਊਗੀ।
ਇਹ ਕਿੱਥੇ ਕਿੱਥੇ ਸਪਲਾਈ ਕਰਦੀਆਂ ਸੀ ਜੀ? ਕਿੱਥੋਂ ਲੈ ਕੇ ਆਉਂਦੀਆਂ ਨੇ ਜੀ?
ਹਾਂਜੀ, ਇਹ ਫਿਰੋਜ਼ਪੁਰ ਸਾਈਡ ਤੋਂ ਹੈਰੋਇਨ ਹਾਸਲ ਕਰਦੇ ਨੇ ਪੈਸੇ ਦੇ ਕੇ ਤੇ ਅੱਗੇ ਮੋਹਾਲੀ, ਚੰਡੀਗੜ੍ਹ ਕਾਲਜਾਂ ਦੇ ਨੇੜੇ ਤੇੜੇ ਵਗੈਰਾ ਉੱਥੇ ਇਹ ਅੱਗੇ ਵੇਚਦੀਆਂ ਨੇ।
ਸਰ, ਹੁਣ ਤੱਕ ਕੋਈ ਇਹਨਾਂ ਤੇ ਮਾਮਲਾ ਪਹਿਲਾਂ ਕੋਈ ਦਰਜ ਹੈ? ਤੇ ਇਹ ਜਿਹੜੇ ਨੇ ਸਪਲਾਈ ਕਰਦੀ ਹੈ, ਇਹ ਆਪਣੇ ਅਯਾਸ਼ੀ ਸ਼ੌਂਕ ਪੂਰੇ ਕਰਨ ਨੂੰ ਕਰਦੀਆਂ ਨੇ, ਕੁਝ ਪਤਾ ਲੱਗਿਆ?
ਬਿਲਕੁਲ ਜੀ, ਇੱਥੇ ਇਹ ਆਪ ਖੁਦ ਵੀ ਇਹ ਆਦੀ ਨੇ ਨਸ਼ਾ ਕਰਦੀਆਂ ਦੋ ਹੀ ਲੜਕੀਆਂ ਤੇ ਨਾਲੇ ਪੈਸੇ ਵੀ ਇਹ ਹਾਸਲ ਕਰਦੀਆਂ ਨੇ ਵੇਚ ਕੇ। ਇਸ ਤੋਂ ਇਲਾਵਾ ਹੁਣ ਨਾ ਜੱਜ ਸਾਹਿਬ ਦੇ ਅਸੀਂ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਲਿਆ ਵਾ। ਇਹਨਾਂ ਦੀ ਅਗਲੀ ਜੋ ਵੀ ਪੁੱਛਗਿੱਛ ਆਵੇਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਇਹ ਅਨਮੈਰਿਡ ਨੇ ਜੀ ਦੋਨੇ?
ਨਹੀਂ, ਦੋ ਹੀ ਪਹਿਲਾਂ ਵਿਆਹੀ ਹੋਈਆਂ ਸੀ, ਦੋਵਾਂ ਦੇ ਇਹਨਾਂ ਦੇ ਤਲਾਕ ਹੋਏ ਹੋਏ ਨੇ ਜੀ।
ਇਹ ਕਾਰਨ ਇਹੀ ਲੱਗਦਾ ਵੀ ਇਹਦੇ ਕਰਕੇ ਹੀ ਕਾਰਨ?
ਨਸ਼ੇ ਕਰਕੇ ਜੀ, ਨਸ਼ੇ ਕਰਕੇ।
ਦੋਨੋਂ ਨਸ਼ਾ ਪੀਣ ਦੀ ਆਦੀ ਨੇ ਜੀ?
ਦੋਨੇ ਹੀ ਨਸ਼ਾ ਇਹ ਹੈਰੋਇਨ ਪੀਂਦੀਆਂ ਨੇ ਜੀ ਤੇ ਡਰਿੰਕ ਵਗੈਰਾ ਵੀ ਲੈਂਦੀਆਂ ਨੇ ਜੀ।
ਸਰ, ਕੁਝ ਪਤਾ ਲੱਗਿਆ ਮੁੱਢਲੀ ਜਾਂਚ ਤੋਂ ਕਿੰਨੀ ਦੇਰ ਤੋਂ ਆਏ ਜਿਹੜੇ ਸਪਲਾਈ ਜਿਹੜੀ ਕਾਲਜਾਂ ਯੂਨੀਵਰਸਿਟੀਆਂ 'ਚ ਕਰ ਰਹੇ ਸੀ ਜੀ?
ਇਹ ਉਸੇ ਲਈ ਸਾਲ ਹੋ ਗਿਆ ਜੀ ਇਹਨਾਂ ਨੂੰ ਇਹ ਅਜਿਹਾ ਕੰਮ ਕਰਦਿਆਂ ਨੇ।
ਵੱਡੀਆਂ ਉਹਨਾਂ ਨਾਲ ਜੁੜੇ ਹੋਣਗੇ ਮਗਰਮੱਛਾਂ ਨਾਲ?
ਬਿਲਕੁਲ ਹੋ ਸਕਦੇ ਆ ਜੀ। ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਦੁਬਾਰਾ ਜੀ, ਰਿਮਾਂਡ ਦੇ ਅਧੀਨ ਨੇ, ਤੇ ਅੱਗੇ ਜੋ ਸਾਨੂੰ ਜਾਣਕਾਰੀ ਹੋਈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ।
ਸਰ, ਇਹ ਪੜ੍ਹੀਆਂ ਲਿਖੀਆਂ ਕਿੰਨਾ ਕੁ ਹੋਈਆਂ ਨੇ ਜੀ ਤੇ ਪਹਿਰਾਵੇ ਕਿੱਦਾਂ ਦੀ ਪਾਉਂਦੇ?
ਪੜ੍ਹੀਆਂ ਲਿਖੀਆਂ ਨੇ ਜੀ, ਪਹਿਰਾਵੇ ਬਹੁਤ ਹਾਈ ਫਾਈ ਪਾਉਂਦੀਆਂ ਨੇ ਜੀ, ਪੜ੍ਹੀਆਂ ਲਿਖੀਆਂ ਨੇ ਜੀ ਕੁੜੀਆਂ ਦੋਨੋਂ ਹੀ।
ਸਰ, ਜਿਵੇਂ ਤੁਸੀਂ ਕਿਹਾ ਵੀ ਫਿਰੋਜ਼ਪੁਰ ਏਰੀਏ ਤੋਂ ਬਿਲੋਂਗ ਕਰਦੇ, ਕਿੱਥੋਂ ਲੈ ਕੇ ਆਈਆਂ ਨੇ ਜੀ? ਇਹ ਬਾਰਡਰ ਏਰੀਏ ਨਾਲ ਸੰਬੰਧ ਹੋ ਸਕਦੇ ਨੇ ਜੀ ਇਹਦੇ?
ਫਿਰੋਜ਼ਪੁਰ ਬਾਰਡਰ ਏਰੀਆ ਜੀ, ਬਠਿੰਡੇ ਦੀ ਰਹਿਣ ਵਾਲੀ ਕੁੜੀ, ਉਹ ਵੀ ਬਾਰਡਰ ਏਰੀਆ ਹੀ ਹੈ ਜੀ।
ਤੇ ਪਾਕਿਸਤਾਨ ਤੋਂ।
ਜਾਂ ਤਾਂ ਬੰਦਾ ਜਿਹੜਾ ਗੱਡੀ ਚਲਾਊਗਾ ਨਾਲ ਜਾਵੇ, ਜਿਹੜਾ ਗੱਡੀ ਮੋੜਦਾ ਹੋਵੇ। ਹੁਣ ਉਹ ਗੱਡੀ।
ਹੋਣਾ ਸੀ।